ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke ਤੇ ਉਪਾਅ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ 10 ਮਈ 2024, ਦਿਨ ਹੈ ਸ਼ੁੱਕਰਵਾਰ। ਇਹ ਬੜਾ ਹੀ ਵੱਡਾ ਦਿਨ ਹੈ। ਇਹ ਦਿਨ ਕਿਉਂ ਵੱਡਾ ਹੈ, ਉਹ ਤਾਂ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਣ ਹੀ ਵਾਲੀ ਹਾਂ। ਪਹਿਲੇ ਤੁਹਾਡਾ ਇਹ ਜਾਣ ਲੈਣਾ ਜ਼ਰੂਰੀ ਹੈ ਕਿ 10 ਮਈ 2024 ਦਿਨ ਸ਼ੁੱਕਰਵਾਰ ਨੂੰ ਜੋ ਮੈਂ ਉਪਾਅ ਦੱਸਾਂਗੀ ਉਹ ਤੇ ਜਿਹੜੀਆਂ ਸਾਵਧਾਨੀਆਂ ਵਰਤਣ ਵਾਸਤੇ ਕਵਾਂਗੀ, ਜੇ ਤੁਸੀਂ ਉਹ ਮੇਰੇ ਦੱਸੇ ਅਨੁਸਾਰ ਕਰ ਲਈਆਂ ਤਾਂ 10 ਮਈ ਦਾ ਦਿਨ ਤੁਹਾਡੇ ਵਾਸਤੇ ਇੱਕ ਯਾਦਗਾਰ ਦਿਨ ਬਣ ਜਾਏਗਾ, ਕਿਉਂਕਿ ਇਸ ਦਿਨ ਬੜੇ ਹੀ ਵੱਡੇ ਰਾਜਯੋਗ ਬਣ ਰਹੇ ਹਨ। ਜੇ ਸਿੰਪਲ ਭਾਸ਼ਾ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ ਤਾਂ ਜਿਸ ਤਰ੍ਹਾਂ ਕਿ ਦੀਵਾਲੀ ਤੇ ਧਨਤੇਰਸ ਦਾ ਦਿਨ ਆਂਦਾ ਹੈ, ਹੈ ਨਾ, ਉਸ ਦੇ ਬਰਾਬਰ ਹੀ ਹਿੰਦੂ ਧਰਮ ਵਿੱਚ ਇਸ 10 ਮਈ ਨੂੰ ਅਕਸ਼ਯ ਤ੍ਰਿਤੀਆ ਕਿਹਾ ਜਾਂਦਾ ਹੈ, ਇਹਦੇ ਬਰਾਬਰ ਮੰਨਿਆ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਦੀਵਾਲੀ ਦੇ ਧਨਤੇਰਸ ਦੇ ਦਿਨ ਕੁਝ ਚੀਜ਼ਾਂ ਖਰੀਦਦੇ ਹਾਂ ਜੋ ਕਿ ਸ਼ੁਭ ਮੰਨੀਆਂ ਜਾਂਦੀਆਂ ਹਨ, ਜਿਸ ਦੇ ਨਾਲ ਸਾਡਾ ਪੂਰਾ ਸਾਲ ਬੜਾ ਹੀ ਵਧੀਆ ਗੁਜ਼ਰਦਾ ਹੈ, ਪੈਸਿਆਂ ਦੀ ਕੋਈ ਕਮੀ ਨਹੀਂ ਆਉਂਦੀ ਹੈ, ਕੋਈ ਦੁੱਖ ਪਰੇਸ਼ਾਨੀ ਸਾਡੇ ਕੋਲ ਨਹੀਂ ਆਉਂਦੀ ਹੈ। ਬਸ ਇੰਨਾ ਸਮਝ ਲਓ ਕਿ 10 ਮਈ ਉਹਦੇ ਹੀ ਬਰਾਬਰ ਹੈ। ਠੀਕ ਹੈ, ਤੁਸੀਂ ਇਸ ਦਿਨ ਕਰਨਾ ਕੀ ਹੈ, ਕਿਉਂਕਿ ਜੋ ਮੈਂ ਦੱਸਾਂਗੀ ਤੁਸੀਂ ਵਿਸ਼ਵਾਸ ਨਾਲ ਉਹ ਕਰ ਲਿਆ ਨਾ, ਤਾਂ ਮਾਂ ਲਕਸ਼ਮੀ ਤੁਹਾਡੇ ਘਰ ਆਏਗੀ ਹੀ ਆਏਗੀ। ਇਹ ਮੇਰੇ ਕੋਲੋਂ ਤੁਸੀਂ ਲਿਖਵਾ ਕੇ ਲੈ ਲਓ, ਯਕੀਨ ਮੰਨ ਕੇ ਚੱਲਣਾ, 10 ਮਈ 2024 ਨੂੰ ਤੁਸੀਂ ਇਹ ਕਰਨਾ ਹੈ। ਹੁਣ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ 10 ਮਈ 2024 ਨੂੰ ਦੋ ਐਸੇ ਯੋਗ ਬਣ ਰਹੇ ਹਨ। ਠੀਕ ਹੈ, ਇਹ ਜਾਣਕਾਰੀ ਤੁਹਾਨੂੰ ਮੇਰੇ ਖਿਆਲ ਵਿੱਚ ਕੋਈ ਵੀ YouTube ਵਿੱਚ ਨਹੀਂ ਦੱਸੇਗਾ ਜੋ ਮੈਂ ਦੇਣ ਵਾਲੀ ਹਾਂ, ਕਿਉਂਕਿ ਦੇਖੋ, ਇੱਕ 12:07 ਤੋਂ ਪਹਿਲੇ ਦਾ ਯੋਗ ਹੈ, ਇੱਕ 12:07 ਤੋਂ ਬਾਅਦ ਦਾ ਯੋਗ ਬਣ ਰਿਹਾ ਹੈ, ਜਿਸ ਦਾ ਨਾਮ ਹੈ ਸੁਕਰਮਾ ਯੋਗ। ਤੇ ਤੁਸੀਂ ਕਰਨਾ ਕੀ ਹੈ, ਇਸ ਨੂੰ ਦਿਨ ਨੂੰ, 10 ਮਈ ਦੇ ਦਿਨ ਨੂੰ ਤੁਸੀਂ ਦੋ ਭਾਗਾਂ ਵਿੱਚ ਵੰਡਣਾ ਹੈ। ਠੀਕ ਹੈ, ਕੁਝ ਐਸੇ ਕੰਮ ਜੋ ਤੁਸੀਂ 12:07 ਤੋਂ ਪਹਿਲੇ ਕਰੋਗੇ ਤਾਂ ਤੁਹਾਨੂੰ ਪੂਰੇ ਸਾਲ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ, ਤੇ ਕੁਝ ਐਸੇ ਕੰਮ ਹਨ ਜੋ ਤੁਸੀਂ ਦੁਪਹਿਰ ਨੂੰ 12:07 ਤੋਂ ਬਾਅਦ ਕਰਨੇ ਹਨ, ਤਾਂ ਵੀ ਤੁਹਾਡੇ ਘਰ ਵਿੱਚ, ਮੈਂ ਦੱਸ ਰਹੀ ਹਾਂ, ਪੈਸੇ ਤਾਂ ਇੰਨੇ ਆਣਗੇ ਹੀ ਆਣਗੇ। ਇਸ ਤੋਂ ਇਲਾਵਾ ਤੁਹਾਡੇ ਘਰ ਵਿੱਚ ਕੋਈ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ ਹੈ ਜਾਂ ਤੁਹਾਨੂੰ ਕੋਈ ਵੀ ਆਪਣੀ ਬੱਚੀ ਨੂੰ ਲੈ ਕੇ ਕੋਈ ਪਰੇਸ਼ਾਨੀ ਹੈ, ਉਹ ਸਭ ਦੂਰ ਹੋ ਜਾਏਗੀ, ਕਿਉਂਕਿ ਮਾਂ ਲਕਸ਼ਮੀ ਦੇ ਨਾਲ ਨਾਲ ਜੋ ਭਗਵਾਨ ਵਿਸ਼ਨੂੰ ਹੁੰਦੇ ਹਨ, ਉਹਨਾਂ ਦੀ ਵੀ ਕਿਰਪਾ ਤੁਹਾਨੂੰ ਇਸ ਦਿਨ ਮਿਲਣੀ ਹੀ ਮਿਲਣੀ ਹੈ। ਪਰ ਜੋ ਮੈਂ ਤੁਹਾਨੂੰ ਦੱਸਿਆ ਹੈ ਕਿ ਇਸ ਦਿਨ ਨੂੰ ਦੋ ਭਾਗਾਂ ਵਿੱਚ ਵਰਤਣਾ ਹੈ, ਵੰਡਣਾ ਹੈ, ਜਿਹੜਾ 12:07 ਤੋਂ ਪਹਿਲੇ ਜਿਹੜੇ ਕੰਮ ਦੱਸਾਂਗੀ ਉਹ ਉਸੇ ਵੇਲੇ ਹੀ ਕਰਨਾ, ਉਲਟਾ ਨਾ ਕਰ ਦੇਣਾ, ਨਹੀਂ ਤਾਂ ਫਿਰ ਤੁਹਾਨੂੰ ਉਸ ਦਾ ਫਲ ਬਿਲਕੁਲ ਨਹੀਂ ਮਿਲੇਗਾ। ਦੇਖੋ ਜੀ, 10 ਮਈ ਨੂੰ 12:07 ਤੋਂ ਪਹਿਲੇ ਤੁਸੀਂ ਕੀ ਕਰਨਾ ਹੈ, ਇਸ ਦਿਨ ਤੁਸੀਂ ਕਿਸੇ ਨੀਡੀ ਪਰਸਨ ਨੂੰ, ਜ਼ਰੂਰਤਮੰਦ ਨੂੰ ਦਾਨ ਕਰੋਗੇ ਨਾ, ਤਾਂ ਬੜਾ ਹੀ ਸ਼ੁਭ ਮੰਨਿਆ ਜਾਂਦਾ ਹੈ। ਦੇਖੋ, ਕਈ ਵਾਰੀ ਜਦੋਂ ਆਪਾਂ ਦਾਨ ਕਰਨ ਵਾਸਤੇ ਕਹਿੰਦੇ ਆ ਨਾ ਮੈਂ ਨੀਡੀ ਪਰਸਨ ਨੂੰ, ਤਾਂ ਆਪਾਂ ਕੀ ਕਰਦੇ ਆ? ਆਪਾਂ ਕਹਿੰਦੇ ਹਾਂ ਜਿਹੜੀ ਸਾਡੇ ਘਰ ਕੰਮ ਕਰਦੀ ਹੈ ਜਾਂ ਸਾਡਾ ਡਰਾਈਵਰ ਹੈ, ਉਹ ਵੀ ਤਾਂ ਜ਼ਰੂਰਤਮੰਦ ਲੋਕ ਹੀ ਹਨ, ਉਹਨਾਂ ਨੂੰ ਹੀ ਦੇ ਦਿਓ। ਮਤਲਬ ਜ਼ਿਆਦਾ ਅਸੀਂ ਨਾ ਉਹ ਨਹੀਂ ਕਰਦੇ ਹਾਂ, ਮਿਹਨਤ ਨਹੀਂ ਕਰਦੇ ਹਾਂ, ਇਹਨਾਂ ਨੂੰ ਹੀ ਦੇ ਦਿਓ ਦਾਨ ਕਰਨਾ ਹੈ ਤਾਂ। ਨਹੀਂ, ਤੁਹਾਡੀ ਜਾਣਕਾਰੀ ਵਾਸਤੇ ਦੱਸਾਂ ਕਿ ਜਿਹੜਾ ਅਸੀਂ ਆਪਣੇ ਹੀ ਘਰ ਵਿੱਚ ਕੰਮ ਕਰਨ ਵਾਲਿਆਂ ਨੂੰ ਦਾਨ ਕਰ ਦਿੰਦੇ ਹਾਂ, ਉਹ 25% ਹੀ ਸਾਨੂੰ ਉਹਦਾ ਫਲ ਮਿਲਦਾ ਹੈ। ਜੇਕਰ ਅਸੀਂ ਬਾਹਰ ਲੱਭਾਂਗੇ ਕਿ ਕੋਈ ਤਾਂ ਐਸਾ ਬੰਦਾ ਹੋਏਗਾ ਜਿਸ ਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ, ਜੋ ਅਸੀਂ ਚੀਜ਼ਾਂ ਦਾਨ ਕਰ ਰਹੇ ਹਾਂ, ਤਾਂ ਉਸ ਦਾ 100% ਫਲ ਤੁਹਾਨੂੰ ਮਿਲਦਾ ਹੀ ਮਿਲਦਾ ਹੈ। 10 ਮਈ ਨੂੰ ਹਾਲੇ ਦਿਨ ਹਨ, ਕੋਈ ਵੀ ਬੰਦਾ ਲੱਭ ਲੈਣਾ, ਠੀਕ ਹੈ। ਉਹ ਤੁਸੀਂ ਲੱਭ ਕੇ ਉਸ ਬੰਦੇ ਨੂੰ ਆਪਣੀ ਜੇਬ ਦੇ ਅਕੋਰਡਿੰਗ ਕੁਝ ਵੀ ਦਾਨ ਕਰੋ। ਅਨਾਜ ਦਾਨ ਕਰ ਦਿਓ, ਦਾਲ ਦਾਨ ਕਰ ਦਿਓ, ਚਾਵਲ ਦਾਨ ਕਰ ਦਿਓ, ਕੁਝ ਵੀ ਦਾਨ ਕਰ ਸਕਦੇ ਹੋ। ਪੈਸਾ ਦੇ ਸਕਦੇ ਹੋ ਤਾਂ ਪੈਸਾ ਦੇ ਦਿਓ ਆਪਣੀ ਜੇਬ ਦੇ ਅਨੁਸਾਰ, ਇਹ ਨਹੀਂ ਹੈ ਕਿ ਬਹੁਤ ਜ਼ਿਆਦਾ ਦੇਣਾ ਹੈ। ਜੇ ਉਹ ਵੀ ਤੁਹਾਡੇ ਕੋਲ ਨਹੀਂ ਹੁੰਦਾ ਹੈ, ਨਹੀਂ ਕੋਈ ਬੰਦਾ ਮਿਲਦਾ ਹੈ, ਤਾਂ ਇੱਕ ਸਟੀਲ ਦਾ ਤੁਸੀਂ ਕਟੋਰਾ ਲੈਣਾ ਹੈ, ਲੋਟਾ ਲੈਣਾ ਸਟੀਲ ਦਾ, ਉਹਦੇ ਉੱਤੇ ਲਾਲ ਮੋਲੀ ਬੰਨ੍ਹ ਕੇ ਉਹਦੇ ਅੰਦਰ ਕਣਕ ਭਰ ਲਓ, ਠੀਕ ਹੈ, ਜਾਂ ਉਹਦੇ ਅੰਦਰ ਸੱਤ ਦਾਲਾਂ ਪਾ ਲਓ, ਦਾਲਾਂ ਭਰ ਲਓ। ਉਹ ਜਾ ਕੇ ਕਿਸੇ ਵੀ ਧਾਰਮਿਕ ਸਥਾਨ ਤੇ ਰੱਖ ਕੇ ਆ ਜਾਓ, ਜੇ ਤੁਹਾਨੂੰ ਕੋਈ ਵੀ ਨੀਡੀ ਪਰਸਨ ਨਹੀਂ ਮਿਲਦਾ ਹੈ। ਇਹ ਤਾਂ ਹੋ ਗਿਆ ਕੰਮ ਜੋ ਕਿ ਅਸੀਂ ਕਰਨਾ ਹੈ ਦੁਪਹਿਰੇ 12:07 ਤੋਂ ਪਹਿਲੇ। ਹੁਣ 12:07 ਤੋਂ ਬਾਅਦ ਅਸੀਂ ਕੀ ਕਰਨਾ ਹੈ? ਹੁਣ ਅਸੀਂ ਕਰਨੀ ਹੈ ਸ਼ਾਪਿੰਗ, ਪਰਚੇਸਿੰਗ ਕਰਨੀ ਹੈ। ਜਿਸ ਤਰ੍ਹਾਂ ਕਿ ਅਸੀਂ ਧਨਤੇਰਸ ਵਾਲੇ ਦਿਨ ਸੋਨਾ ਤੇ ਚਾਂਦੀ ਖਰੀਦਦੇ ਹਾਂ, ਸੇਮ ਇਸੀ ਤਰ੍ਹਾਂ ਹੀ 10 ਮਈ ਨੂੰ ਸੋਨਾ ਚਾਂਦੀ ਖਰੀਦਣ ਦੀ ਬੜੀ ਜ਼ਿਆਦਾ ਮਹੱਤਤਾ ਹੈ। ਇਹ ਹੀ ਸੋਨਾ ਚਾਂਦੀ ਇੰਨਾ ਗੁਣਾ ਵੱਧਦਾ ਹੈ ਪੂਰੇ ਸਾਲ ਵਿੱਚ ਕਿ ਤੁਹਾਡਾ ਘਰ ਪੈਸਿਆਂ ਨਾਲ ਭਰ ਜਾਂਦਾ ਹੈ। ਪਰ ਹੁਣ ਇੱਥੇ ਕਈ ਲੋਕ ਨਿਰਾਸ਼ ਨਾ ਹੋ ਜਾਣ, ਜੇ ਸੋਨਾ ਚਾਂਦੀ ਨਹੀਂ ਖਰੀਦ ਸਕਦੇ ਤਾਂ ਜ਼ਰੂਰੀ ਨਹੀਂ ਹੈ ਸੋਨਾ ਚਾਂਦੀ ਖਰੀਦਣਾ। ਤੁਸੀਂ ਘਰ ਦਾ ਕੋਈ ਵੀ ਇੱਕ ਭਾਂਡਾ ਖਰੀਦ ਕੇ ਲੈ ਆਓ, ਪਰ ਮੈਟਲ ਸਟੀਲ ਦਾ ਭਾਂਡਾ ਹੋਣਾ ਚਾਹੀਦਾ ਹੈ, ਠੀਕ ਹੈ। ਕੋਈ ਪਲਾਸਟਿਕ ਜਾਂ ਕੱਚ ਦਾ ਭਾਂਡਾ ਖਰੀਦ ਕੇ ਨਾ ਲੈ ਕੇ ਆ ਜਾਣਾ, ਸਟੀਲ ਦਾ ਕੋਈ ਭਾਂਡਾ ਲੈ ਕੇ ਆ ਜਾਓ, ਉਹ ਵੀ ਬੜਾ ਤੋਂ ਸ਼ੁਭ ਮੰਨਿਆ ਜਾਂਦਾ ਹੈ ਇਸ ਦਿਨ। ਇਸ ਦੇ ਨਾਲ ਨਾਲ ਆਪਣੇ ਘਰ ਦੀ ਪੱਛਮ ਦੀ ਦੀਵਾਰ ਤੇ, ਠੀਕ ਹੈ, ਵੈਸਟ ਦੀ ਜਿਹੜੀ ਦੀਵਾਰ ਹੈ, ਉਹਦੇ ਉੱਤੇ 10 ਮਈ ਨੂੰ ਮਾਂ ਲਕਸ਼ਮੀ ਦੀ ਫੋਟੋ ਲੈ ਕੇ ਆ ਜਾਣਾ। ਗੋਲਡਨ ਕਲਰ ਉਹਨਾਂ ਦੀ ਫਰੇਮ ਵਾਲੀ ਫੋਟੋ ਲੈ ਕੇ ਆ ਜਾਓ ਤਾਂ ਬੜਾ ਹੀ ਅੱਛਾ ਹੈ। ਨਾਲ ਦੇ ਨਾਲ ਭਗਵਾਨ ਵਿਸ਼ਨੂੰ ਜੀ ਦੀ ਵੀ ਫੋਟੋ ਲੈ ਕੇ ਆਣਾ। ਉਹ ਦੋਨਾਂ ਦੀ ਫੋਟੋ ਜੇਕਰ ਤੁਸੀਂ ਆਪਣੇ ਘਰ ਦੀ ਜਿਹੜੀ ਵੈਸਟ ਸਾਈਡ ਦੀ ਦੀਵਾਰ ਹੈ, ਉਹਦੇ ਉੱਤੇ ਲਗਾ ਦਿਓ। ਕਦੋਂ? 10 ਮਈ ਨੂੰ। ਜਾਂ ਫਿਰ ਇੱਕ ਸਟੂਲ ਤੇ ਹੀ ਰੱਖ ਕੇ ਤੁਸੀਂ ਇਹਨਾਂ ਦੋਨਾਂ ਦੀ ਫੋਟੋ ਲਗਾ ਦੋਗੇ 10 ਮਈ ਨੂੰ, ਤਾਂ ਇਸ ਦਾ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇੰਨਾ ਜ਼ਿਆਦਾ ਤੁਹਾਨੂੰ ਫਲ ਮਿਲੇਗਾ, ਸਮਝ ਲੈਣਾ ਕਿ ਸਾਰੀਆਂ ਘਰ ਦੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਗਈਆਂ ਹਨ। ਇਸ ਦੇ ਨਾਲ ਨਾਲ ਮਾਂ ਲਕਸ਼ਮੀ ਦੇ ਪੈਰ ਹੁੰਦੇ ਹਨ, ਜੋ ਅਸੀਂ ਦੀਵਾਲੀ ਤੇ ਖਰੀਦ ਕੇ ਲਿਆਂਦੇ ਹਾਂ, ਉਹਨਾਂ ਦੇ ਚਰਨ ਜਿਹੜੇ ਹੁੰਦੇ ਹਨ, ਠੀਕ ਹੈ, ਉਹ ਚਰਨ ਤੁਸੀਂ ਖਰੀਦ ਕੇ ਲਿਆਓ ਤੇ ਆਪਣੀ ਪਾਠ ਪੂਜਾ ਵਾਲੇ ਸਥਾਨ ਤੇ ਸਥਾਪਿਤ ਕਰੋ ਜਾਂ ਬਾਹਰ ਲਗਾ ਦਿਓ, ਤਾਂ ਦੇਖ ਲੈਣਾ ਮਾਂ ਲਕਸ਼ਮੀ ਨੂੰ ਉਸ ਘਰ ਵਿੱਚ, ਕਿਹਾ ਜਾਂਦਾ ਹੈ ਜੋਤਿਸ਼ ਸ਼ਾਸਤਰ ਵਿੱਚ, ਜਿਸ ਘਰ ਵਿੱਚ ਮਾਂ ਲਕਸ਼ਮੀ ਦੇ ਚਰਨ ਹੁੰਦੇ ਹਨ, ਜੋ ਕਿ ਅਸੀਂ ਦੀਵਾਰ ਥੱਲੇ ਚਿਪਕਾ ਦਿੰਦੇ ਹਾਂ ਨਾ, ਬਾਜ਼ਾਰੋਂ ਬੜੀ ਆਸਾਨੀ ਨਾਲ ਮਿਲ ਜਾਂਦੇ ਹਨ, ਉਸ ਘਰ ਵਿੱਚ ਮਾਂ ਲਕਸ਼ਮੀ ਨੂੰ ਆਣਾ ਹੀ ਪੈਂਦਾ ਹੈ। ਹਾਂਜੀ, ਮਾਂ ਲਕਸ਼ਮੀ ਨੂੰ ਖੁਦ ਆਣਾ ਹੀ ਪੈਂਦਾ ਹੈ। ਤੇ ਤੁਸੀਂ ਅੰਦਾਜ਼ਾ ਲਗਾ ਲਓ, ਜਿਸ ਘਰ ਵਿੱਚ ਮਾਂ ਲਕਸ਼ਮੀ ਖੁਦ ਆਏਗੀ ਤੇ ਉਹ ਘਰ ਵਿੱਚ ਕਿੰਨੀਆਂ ਬਰਕਤਾਂ ਆਣਗੀਆਂ, ਪੈਸਾ ਹੀ ਪੈਸਾ ਹੋਏਗਾ, ਗਿਣਦੇ ਗਿਣਦੇ ਥੱਕ ਜਾਓਗੇ ਪਰ ਪੈਸਾ ਖਤਮ ਨਹੀਂ ਹੋਏਗਾ। ਇਹ ਤੁਸੀਂ ਚੀਜ਼ਾਂ ਜੇਕਰ 10 ਮਈ ਨੂੰ ਜੋ ਮੈਂ ਦੱਸ ਰਹੀ ਹਾਂ ਕਰ ਲਈਆਂ ਤਾਂ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਤੇ ਆਖਿਰ ਵਿੱਚ ਮੈਂ ਹੁਣ ਤੁਹਾਨੂੰ ਦੱਸ ਰਹੀ ਹਾਂ, ਜੇਕਰ ਪੋਸੀਬਲ ਹੋ ਸਕੇ ਤਾਂ ਥੋੜ੍ਹੀਆਂ ਜਿਹੀਆਂ ਬਾਜ਼ਾਰ ਵਿੱਚੋਂ ਕੌੜੀਆਂ ਖਰੀਦ ਕੇ ਲਿਆਣਾ, ਠੀਕ ਹੈ, ਉਸ ਨੂੰ ਲਾਲ ਰੁਮਾਲ ਵਿੱਚ ਬੰਨ੍ਹ ਕੇ, ਠੀਕ ਹੈ, ਗੱਠ ਲਗਾ ਕੇ ਆਪਣੇ ਮੱਥੇ ਨਾਲ ਲਗਾ ਕੇ ਉਸ ਨੂੰ ਜਾਂ ਤਾਂ ਆਪਣੀ ਪਾਠ ਪੂਜਾ ਵਾਲੇ ਸਥਾਨ ਤੇ ਰੱਖੋ। 10 ਮਈ ਨੂੰ ਦੀ ਹੀ ਗੱਲ ਕਰ ਰਹੀ ਹਾਂ, ਪਾਠ ਪੂਜਾ ਵਾਲੇ ਸਥਾਨ ਤੇ ਰੱਖੋ, ਨਹੀਂ ਤਾਂ ਆਪਣੀ ਤਿਜੋਰੀ ਵਿੱਚ ਰੱਖ ਦਿਓ। ਨਹੀਂ ਤਿਜੋਰੀ ਹੈ, ਜਿੱਥੇ ਤੁਸੀਂ ਚੈੱਕ ਬੁੱਕ ਰੱਖਦੇ ਹੋ, ਪਾਸਬੁੱਕ ਰੱਖਦੇ ਹੋ, ਨਹੀਂ ਤਿਜੋਰੀ ਹੈ ਤਾਂ ਆਪਣੀ ਅਲਮਾਰੀ ਵਿੱਚ ਹੀ ਰੱਖ ਦਿਓ ਕਿਸੇ ਜਗ੍ਹਾ ਤੇ, ਜਾਂ ਫਿਰ ਤੁਹਾਡੀ ਕੋਈ ਫੈਕਟਰੀ ਹੈ, ਤੁਹਾਡੀ ਕੋਈ ਦੁਕਾਨ ਹੈ, ਉੱਥੇ ਆਪਣੇ ਗੱਲੇ ਵਿੱਚ ਪਾ ਕੇ ਰੱਖ ਦਿਓ। ਇਹ ਤੁਹਾਨੂੰ ਕੌੜੀਆਂ ਜਿਹੜੀਆਂ ਹਨ ਨਾ, ਕਿਉਂਕਿ ਮਾਂ ਲਕਸ਼ਮੀ ਨੂੰ ਬਹੁਤ ਜ਼ਿਆਦਾ ਪਸੰਦ ਹਨ, ਕੀ ਚਮਤਕਾਰ ਕਰਨਗੀਆਂ ਇਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਵਿਸ਼ਵਾਸ ਹੈ ਤਾਂ ਕਰਕੇ ਦੇਖ ਲੈਣਾ। 10 ਮਈ 2024 ਵਾਲੇ ਦਿਨ ਨੂੰ ਤੁਸੀਂ ਸਵੇਰੇ ਉੱਠ ਕੇ ਜਦੋਂ ਇਸ਼ਨਾਨ ਕਰਨਾ ਹੈ, ਉਸ ਤੋਂ ਬਾਅਦ ਤੁਸੀਂ 10 ਪੱਤੇ ਜਿਹੜੇ ਹਨ ਅਸ਼ੋਕਾ ਦੇ ਪੇੜ ਦੇ ਤੇ 10 ਪੱਤੇ ਅੰਬ ਦੇ ਪੇੜ ਦੇ ਪੱਤੇ ਹੁੰਦੇ ਹਨ, ਉਹਨਾਂ ਨੂੰ ਮਿਲਾ ਕੇ ਇੱਕ ਤੋਰਨ ਬਣਾਉਣਾ ਹੈ, ਜਿਸ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਦੇ ਬਾਹਰ ਲਗਾ ਦੇਣਾ ਹੈ। ਇਸ ਨੂੰ ਦੇਖ ਕੇ ਵੀ ਮਾਂ ਲਕਸ਼ਮੀ ਆਕਰਸ਼ਿਤ ਹੁੰਦੀ ਹੈ ਤੇ ਤੁਹਾਡੇ ਘਰ ਆਂਦੀ ਹੀ ਆਂਦੀ ਹੈ। ਇਹ ਕੰਮ ਤੁਸੀਂ ਕਰ ਲੋਗੇ ਤਾਂ ਯਕੀਨ ਮੰਨ ਕੇ ਚੱਲਣਾ, ਤੁਹਾਡੇ ਘਰ ਦੀਆਂ ਪਰੇਸ਼ਾਨੀਆਂ, ਪੈਸੇ ਦੀ ਪਰੇਸ਼ਾਨੀ ਤਾਂ ਖਤਮ ਹੋਏਗੀ ਹੀ ਹੋਏਗੀ। ਇਸ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਵੀ ਦੁੱਖ ਆ ਰਹੇ ਹਨ, ਉਹ ਵੀ ਤੁਹਾਡੇ ਦੁੱਖ ਖਤਮ ਹੋ ਜਾਣਗੇ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।